ਸਰਦਾਰ ਭਗਤ ਸਿੰਘ ਨੇ ਦੇਸ਼ ਲਈ ਆਪਣਾ ਪੂਰਾ ਜੀਵਨ ਕਰ ਦਿੱਤਾ ਕੁਰਬਾਨ। ਛੋਟੀ ਜਿਹੀ ਉਮਰ ਵਿੱਚ, ਛੋਟੀ ਜਿਹੀ ਉਮਰ ਵਿੱਚ ਆਪਣੀ ਬਣਾ ਲਈ ਸੀ ਵੱਖਰੀ ਪਹਿਚਾਨ। ਜੇਲ੍ਹ ਵਿੱਚ ਉਹਨਾਂ ਨੇ, ਜੇਲ੍ਹ ਵਿੱਚ ਉਹਨਾਂ ਨੇ ਸਾਥੀ ਕਿਤਾਬਾਂ ਨੂੰ ਬਣਾਇਆ ਸੀ। ਦੇਸ਼ ਦੀ ਆਜ਼ਾਦੀ ਲਈ ਆਪਣੀ ਹਰ ਇੱਛਾ ਨੂੰ ਮਿਟਾਇਆ ਸੀ। ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ, ਮੇਰਾ ਜੀਵਨ ਸਭ ਤੋਂ ਉੱਤਮ ਹੈ, ਕਿਉਂਕਿ ਮੈਂ ਆਜ਼ਾਦੀ ਲਈ ਸਮਰਪਿਤ ਹੋ ਗਿਆ ਹਾਂ। ਇਹ ਸ਼ਬਦ ਸੁਣ ਕੇ, ਇਹ ਸ਼ਬਦ ਸੁਣ ਕੇ ਹੋਰ ਨੌਜਵਾਨਾਂ ਵਿੱਚ ਵੀ ਜੋਸ਼ ਭਰ ਆਇਆ ਸੀ। ਕਦੇ ਵੀ ਗੁਲਾਮੀ ਦੀ ਜ਼ਿੰਦਗੀ ਆਜ਼ਾਦੀ ਨੂੰ ਭੁਲਾ ਨਹੀਂ ਸਕਦੀ। ਇਸ ਲਈ ਭਗਤ ਸਿੰਘ ਸੂਰਮੇ ਨੇ ਕਿਹਾ ਸੀ, ਕੋਈ ਵੀ ਆਰਾਮ ਜਾਂ ਦੁਨਿਆਵੀ ਇੱਛਾ, ਕੋਈ ਵੀ ਆਰਾਮ ਜਾਂ ਦੁਨਿਆਵੀ ਇੱਛਾ ਬਿਨਾਂ ਆਜ਼ਾਦੀ ਤੋਂ ਮੈਨੂੰ ਲੁਭਾ ਨਹੀਂ ਸਕਦੀ, ਬਿਨਾਂ ਆਜ਼ਾਦੀ ਤੋਂ ਮੈਨੂੰ ਲੁਭਾ ਨਹੀਂ ਸਕਦੀ।